ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਦੋ ਵੱਛੀਆਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਥਾਰ ਪਾਰ ਕਰਾ ਜਾਂਦੀ ਹੈ ਜੀ।
ਠੀਕ ਹੈ ਜੀ।
ਦੂਜਾ ਸੂਆ, ਪਲੂਨ ਨੇ 18 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਆਪਣੇ ਗਮਾਂਡ ਚੋਂ ਹੀ ਲਈ ਹੋਈ ਹੈ ਜੀ ਇਹ।
ਠੀਕ ਆ।
ਗਾਰੰਟੀ 20 ਕਿਲੋ ਦੇ ਦੀ ਦੁੱਧ ਦੀ ਐਤਕੀ।
ਠੀਕ ਆ, ਦਿਨ ਕਿੰਨੇ?
ਬਾਕੀ ਗਰਮੀ ਗੁਰਮੀਆਂ ਨੂੰ ਕੋਈ ਚੱਕਰ ਨਹੀਂ ਵੀ ਆਪਾਂ ਕਹਿੰਦੇ ਗਰਮੀ ਕਰਕੇ ਦੇਣਾ ਨਹੀਂ 20 ਕਿਲੋ, ਇਹਨਾਂ ਨੇ ਗਰਮੀ 'ਚ ਦੇਣਾ, ਸਿਆਲ 'ਚ ਘੱਟ ਹੀ ਹੁੰਦੀ ਨਹੀਂ ਜੀ।
ਹਾਂਜੀ, ਠੀਕ ਆ। ਤੇ ਦਿਨ ਕਿੰਨੇ ਕੁ ਬਾਕੀ ਹੈ ਜੀ?
ਦਿਨੇ 10 ਬਾਕੀ ਨਹੀਂ ਹਜੇ।
10 ਬਾਕੀ ਨੇ।
ਹਾਂਜੀ, ਥਾਂ ਤੁਹਾਨੂੰ ਬਹੁਤ ਮੁੱਠੀ ਵਾਲਾ ਲੱਗਿਆ ਹੋਇਆ, ਪੋਲੀ ਪੂਲੀ ਬਹੁਤ ਪਈ ਆ ਬੱਸੀ ਹਜੇ।
ਠੀਕ ਠੀਕ ਹੈ, ਲੋ ਭਰਾ ਚੈੱਕ ਕਰ ਸਕਦੇ ਹੋ। ਢਿੱਲਾ ਢੁੱਲਾ ਬਹੁਤ ਆ।
ਦੰਦਾਂ 'ਚ ਵੀ ਚਾਰ ਦੰਦ ਹੀ ਹਜੇ।
ਠੀਕ ਹੈ ਜੀ। ਲਓ ਜੀ।
ਬਾਕੀ ਸਿੰਗ ਸੁੰਗ ਦਾ ਕੋਈ ਚੱਕਰ ਨਹੀਂ, ਮਾੜਾ ਮਾੜਾ ਸਿੰਗ ਆ ਜੀ ਨਾ। ਹਾਂ, ਠੰਡੀ ਹੁੰਡੀ ਬਹੁਤ ਆ ਜੀ,
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਤੋਰ ਦੋ ਭਰਾ। ਲਓ ਜੀ। ਲਓ ਭਰਾ, ਚੰਗੀ ਪਲੀ ਪਲੋਸੀ ਆ, ਢਿੱਲਾ ਢੁੱਲਾ ਕਰਮ ਵਾਲੇ ਦੀ ਬਹੁਤ।
ਪਲੀ ਪੁਲੀ ਬਹੁਤ ਆਈ ਬੱਸੀ।
ਦੁਬਾਰੇ ਫੇਰ ਦੱਸ ਦਿਓ, ਨਾਮ ਕੀ ਹੈ?
ਨਾਮ ਮਣੀ ਜੀ, ਪਿੰਡ ਧੌਲਾ।
ਨਹੀਂ ਨਹੀਂ, ਇੱਧਰ ਗਾਂ ਦਾ ਥਾਰ ਪਾਰਕ।
ਗਾਂ ਥਾਰ ਪਾਰ ਕਰੀ। ਹਾਂਜੀ,
ਠੀਕ ਹੈ, ਲੋ ਭਰਾ ਥਾਰ ਪਾਰਕ ਚੈੱਕ ਕਰ ਸਕਦੇ ਹੋ। ਲੋ ਜੀ, ਤੋਰਾ ਦੇਖ ਸਕਦੇ ਹੋ।
ਇਹਦਾ ਹੀ ਰੰਗ ਲਾਲ ਆ ਗਿਆ, ਚਿੱਟਾ ਰੰਗ ਆ, ਇਹਦਾ ਮੁੱਲ ਹੀ ਨਹੀਂ ਸੀ ਬੈਠਦਾ ਜੀ ਕੋਈ।
ਅੱਛਾ ਜੀ, ਤੇ ਰੇਟ ਭਰਾ ਜਾਇਜ਼ ਜ਼ਿਆਦਾ
ਜਿਹੜਾ 75,000 ਜੀ।
ਬੰਦ ਦੋ ਭਰਾ, 75,000 ਰੁਪਇਆ ਬਾਈ ਮੁੱਲ ਕਰਦਾ।
ਜੇ ਚਿੱਟੀ ਹੁੰਦੀ ਇੱਕ ਪੰਜ ਦੀ ਵਿਕ ਜਾਂਦੀ ਬੱਸੀ ਜੀ।
ਅੱਛਾ ਜੀ, ਲੋ ਜੀ, ਲੇਵਾ ਫਿਰ ਦਿਖਾਉਣਾ ਤੁਹਾਨੂੰ, ਚੈੱਕ ਕਰ ਸਕਦੇ ਹੋ, ਥਣ ਥੁਣ ਮੋਟਾ ਲੱਗਿਆ ਵਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਬਾਈ।
ਚਵਾ ਕੇ ਵੀ ਦੇ ਦਾਂਗੇ 20 ਕਿਲੋ ਦੀ ਬੱਸੀ ਦਾ, ਆਪਾਂ ਨੂੰ ਇੰਨਾ ਯਕੀਨ ਆਈ ਇੱਥੇ।
ਅੱਛਾ ਜੀ,
ਬਿਆਨਾ ਕਰਦੀ 5000 ਪੰਜ ਦੇ 20 ਕਿਲੋ ਹੋ ਗਿਆ, ਉਹਦੇ ਆਪਣੇ ਕੋਲ ਪੈਸੇ ਦੇ ਖੋਲ ਕੇ ਲੈ ਜੀ।
ਠੀਕ ਹੈ ਜੀ।
ਨਹੀਂ 10 ਬਿਆਨਾ ਮੋੜ ਦਾਂਗੇ ਨਾ 20 ਤਾਈ।
ਠੀਕ ਹੈ ਜੀ। ਹਾਂਜੀ, ਦੱਸੋ ਅਗਲੀ ਦੇ।
ਇਹ ਦੂਜਾ ਸੂਆ ਬੈੜ, ਜਮਾਂਦਰੂ ਤਿੱਲ ਆ ਗਈ ਜੀ।
ਹਾਂਜੀ,
ਦੁੱਧ 12-13 ਕਿਲੋ ਦੇਣਾ ਜੀ ਇਹਨੇ।
ਠੀਕ ਆ। ਕਿੰਨੇ ਕਿੰਨੇ ਦਿਨ ਬਾਕੀ?
ਠੰਡੀ ਠੁੰਡੀ ਬਹੁਤ ਆਈ ਇਹ ਵੀ। ਦਿਨ 10 ਲੈ ਜੂ ਜੀ ਹਜੇ।
10 ਦਿਨ ਲੈ ਜੂ।
ਹਾਂਜੀ,
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ।
ਰੇਟ ਦਾ ਮੁੱਲ 25,000, 22,000 ਦੀ ਹਾਂ ਨਾ ਹੀ ਇਹਦੀ।
ਠੀਕ ਆ। ਤਿਲ ਕਿਹੜੇ ਥਾਂ ਚੋਂ ਬਾਈ?
ਮੂਰਲੇ ਥਾਂ ਤੋਂ ਆਈ ਕਵੈਣੀ ਵਾਲੇ ਪਾਸੇ ਜੀ।
ਠੀਕ ਹੈ ਜੀ, ਮੂਹਰਲੇ ਥਾਂ ਤੋਂ ਤਿਲ ਆ।
ਹਾਂਜੀ,
ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ 22,000 ਰੁਪਇਆ। ਲਓ ਜੀ, ਚੰਗੀ ਪਲੀ ਪਲੋਸੀ ਆ, ਸਿੰਗ ਜ਼ਰੂਰ ਹੈਗੇ ਮਾੜੇ ਮਾੜੇ।
ਪਲੀ ਪੁਲੀ ਬਹੁਤ ਆਈ ਵਹਿੜ।
ਠੀਕ ਹੈ, ਜਮਾਂਦਰੂ ਹੀ ਤਿਲ ਆ।
ਹਾਂਜੀ, ਬਾਕੀ ਗਰਮੀ ਵਾਲੀ ਆ ਬੈਠ ਜੀ, ਐ ਨਹੀਂ ਹੈ ਕੋਈ ਵੀ ਉਹੀ ਹੌਂਕੀ ਜੇ ਜਾਣਗੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ।
ਦੁੱਧ ਮੈਂ ਨਾਲ ਦਾ ਹੀ ਦੇ ਦਿਆ ਕਰੂ ਜੀ ਇਹ।
ਠੀਕ ਹੈ ਜੀ, ਠੀਕ ਹੈ। ਲੋ ਭਰਾ।
ਆਪਣੇ ਕੋਲ ਤਾਂ 12-13 ਕਿਲੋ ਹੀ ਦੇ ਦੂ ਜੀ, ਕਿਸੇ ਬੰਦੇ ਕੋਲ ਨਾਰਮਲ ਸੇ ਵਾਲੇ ਕੋਲ 10 ਕਿਲੋ ਹੀ ਦੇਊ ਜੀ।
ਠੀਕ ਹੈ, ਠੀਕ ਹੈ।
10 ਹੀ ਮੰਨ ਕੇ ਲਵੇ ਜੀ ਅਗਲਾ।
ਠੀਕ ਹੈ। ਹਾਂਜੀ, ਬੱਸੀ ਦੱਸੋ ਜਾਣਕਾਰੀ।
ਬੱਸੀਆ 9 ਕੁ ਮਹੀਨਿਆਂ ਦੀ ਹੈਗੀ ਜੀ।
ਹਾਂਜੀ।
ਚਾਰ ਹੀ ਥਣ ਨੇ ਜੀ ਇਹਦੇ।
ਠੀਕ ਆ, ਫਿਰ ਦਿਖਾ ਦਿਓ ਸਾਨੂੰ ਮਾੜੇ ਜੀ। ਹਾਂ, ਲਓ, ਚਾਰ ਹੀ ਥਣ, ਠੀਕ ਹੈ।
ਹਾਂਜੀ।
ਹਾਂਜੀ।
ਬਾਕੀ ਲੈਗ ਲੁੱਗ ਸਕੋਰ ਬੂਥੀ ਬਾਥੀ ਬਹੁਤ ਚੰਗੀ ਹੈ ਜੀ ਬੱਸੀ ਦੀ।
ਠੀਕ ਹੈ, ਰੇਟ ਭਰਾ ਜਾਇਜ਼ ਆ।
ਰੇਟ ਇਹਦਾ 15,000 ਰੁਪਏ ਲੈਣਾ ਹੈਗਾ ਜੀ ਇਹ ਬੱਸੀ ਦਾ।
15,000 ਲੈਣਾ, ਠੀਕ ਹੈ ਜੀ।
ਹਾਂਜੀ। ਸੀਮਨ ਡਿਟੇਲ ਪਈ ਹੈ ਜੀ ਇਹ ਬੱਸੀ ਸਾਰੀ। ਉਹ ਆਪਾਂ ਡਾਕਟਰ ਨਾਲ ਗੱਲ ਕਰਵਾ ਲਈ ਜੀ, ਟੀਕਾ ਭਰਿਆ ਸੀ ਉਹਨਾਂ ਦੀ ਬੈਠ ਦੇ।
ਅੱਛਾ ਜੀ। ਠੀਕ ਹੈ ਜੀ।
ਉਹ ਟੀਕਿਆਂ ਦਾ ਨਾਮ ਹੋਰ ਹੀ ਸੀ, ਮੇਰੇ ਧਿਆਨ 'ਚ ਨਹੀਂ ਰਿਹਾ ਜੀ ਹੁਣ।
ਠੀਕ ਹੈ ਜੀ, ਕੋਈ ਗੱਲ ਨੀ। ਲਓ ਭਰਾ, ਕੱਦ ਬੈੱਡ ਸੁੱਖ ਨਾ ਕਰਮ ਵਾਲੇ ਸੋਹਣਾ।
ਕੰਨ ਕੁੰਨ ਦੇਖੋ ਜੀ ਬੱਸੀ ਦੇ, ਬੂਥੀ ਬਾਥੀ ਜੀ।
ਛੋਟਾ ਕੰਨ ਆ, ਠੀਕ ਹੈ ਜੀ। ਬੰਦ ਭਰਾ। ਲਓ ਜੀ। ਹਾਂਜੀ ਬਈ, ਅਗਲੀ ਦੀ ਦੱਸੋ, ਛੋਟੀ ਦੀ।
ਇਹ 5 ਕੁ ਮਹੀਨੇ ਦੀ ਬੱਸੀ ਆ ਜੀ।
ਰੇਟ?
ਰੇਟ ਹੈ 6000 ਰੁਪਏ ਦੇ ਦਾਂਗੇ ਜੀ।
ਲਓ ਜੀ,
ਝੋਲੀ ਝੋਲੀ ਬਹੁਤ ਚੰਗੀ ਜੀ ਬੱਸੀ ਦੀ।
ਠੀਕ ਹੈ, ਦੇਖ ਲਓ।
ਆਹ ਦੇਖ।
ਠੀਕ ਹੈ, ਠੀਕ ਹੈ ਜੀ, ਦੇਖ।
ਚਾਰ ਹੀ ਥਣ ਨੇ ਜੀ।
ਹਾਂਜੀ।
ਬਾਕੀ ਮੂੰਹ ਸਿਰ ਦੀ ਬਹੁਤ ਚੰਗੀ ਹੈ ਜੀ ਬੱਸੀ।
ਅੱਛਾ, 6000 ਰੇਟ ਦਾ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਦੋ ਵੱਛੀਆਂ ਤੇ ਦੋ ਗੱਭਣ ਗਾਵਾਂ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਫੋਨ ਤੇ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.